ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਹਿਲੇ ਛੇ ਗੁਰੂਆਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਵਾਲੇ ਗੁਰੂ ਨਾਨਕ ਦੇਵ ਜੀ ਦੇ ਸਭ ਤੋਂ ਨੇੜੇ ਦੇ ਸਾਥੀ ਔਰ ਸਿੱਖਾਂ ਦੇ ਸਭ ਤੋਂ ਪਵਿੱਤਰ ਸੰਤ ਸੀ ਬਾਬਾ ਬੁੱਢਾ ਜੀ। ਬਾਬਾ ਬੁੱਢਾ ਜੀ ਦਾ ਜਨਮ ਛੇ ਅਕਤੂਬਰ ਪੰਦਰਾਂ ਸੌ ਛੇ ਨੂੰ ਅੰਮ੍ਰਿਤਸਰ ਤੋਂ ਅਠਾਰਾਂ ਕਿਲੋਮੀਟਰ ਦੂਰ ਕੱਥੂ ਨੰਗਲ ਪਿੰਡ ਵਿੱਚ ਹੋਇਆ ਸੀ। ਇਹਨਾਂ ਦੇ ਬਚਪਨ ਦਾ ਨਾਮ ਬੂਰਾ ਸੀ। ਬੂਰਾ ਜੀ ਭਾਈ ਸੁੱਖਾ ਅਤੇ ਮਾਤਾ ਗੌਰਾ ਦੇ ਇਕਲੌਤੇ ਪੁੱਤਰ ਸਨ। ਇੱਕ ਦਿਨ ਉਹ ਛੋਟਾ ਬੱਚਾ ਆਪਣੇ ਪਿੰਡ ਦੇ ਬਾਹਰ ਮਵੇਸ਼ੀਆਂ ਨੂੰ ਚਰਾ ਰਿਹਾ ਸੀ। ਗੁਰੂ ਨਾਨਕ ਦੇਵ ਜੀ ਉੱਥੋਂ ਗੁਜ਼ਰੇ। ਬੂਰਾ ਜੀ ਉਹਨਾਂ ਦੇ ਕੋਲ ਗਏ ਔਰ ਦੁੱਧ ਦਾ ਕਟੋਰਾ ਭੇਟ ਕੀਤਾ। ਉਹਨਾਂ ਨੇ ਪ੍ਰਾਰਥਨਾ ਕੀਤੀ, ਹੇ ਦੁਨੀਆ ਦੇ ਪਾਲਣਹਾਰ, ਮੈਂ ਸੌਭਾਗਸ਼ਾਲੀ ਹਾਂ, ਅੱਜ ਮੈਨੂੰ ਆਪ ਦਾ ਦਰਸ਼ਨ ਹੋਇਆ ਹੈ। ਤੁਸੀਂ ਮੈਨੂੰ ਜਨਮ ਮਰਨ ਦੇ ਚੱਕਰ ਤੋਂ ਮੁਕਤ ਕਰ ਦਿਓ। ਗੁਰੂ ਜੀ ਨੇ ਕਿਹਾ, ਤੁਸੀਂ ਤੇ ਅਜੇ ਬਾਲਕ ਹੋ, ਪਰ ਤੁਸੀਂ ਤੇ ਪੂਰੀ ਸਮਝਦਾਰੀ ਦੀਆਂ ਗੱਲਾਂ ਕਰਦੇ ਹੋ। ਬੂਰਾ ਜੀ ਨੇ ਉੱਤਰ ਦਿੱਤਾ, ਕੁਝ ਸੈਨਿਕਾਂ ਨੇ ਸਾਡੇ ਪਿੰਡ ਦੇ ਪਾਸ ਡੇਰਾ ਪਾਇਆ ਸੀ। ਸਾਡੀਆਂ ਕੱਚੀਆਂ ਅਤੇ ਪੱਕੀਆਂ ਸਾਰੀ ਫਸਲਾਂ ਕੱਟ ਦਿੱਤੀਆਂ। ਫਿਰ ਮੇਰੇ ਮਨ ਵਿੱਚ ਵਿਚਾਰ ਆਇਆ ਕਿ ਜਦੋਂ ਅੰਧਾਧੁੰਦ ਸੈਨਿਕਾਂ ਨੂੰ ਕੋਈ ਰੋਕ ਨਹੀਂ ਸਕਿਆ ਤਾਂ ਫਿਰ ਮੌਤ ਨੂੰ ਕੌਣ ਰੋਕ ਸਕਦਾ ਹੈ। ਤਦ ਨਾਨਕ ਜੀ ਨੇ ਕਿਹਾ, ਤੁਸੀਂ ਬੱਚੇ ਨਹੀਂ ਹੋ, ਤੁਹਾਡੇ ਪਾਸ ਤਾਂ ਬਜ਼ੁਰਗਾਂ ਵਾਲੀ ਸੋਚ ਹੈ। ਉਸ ਦਿਨ ਤੋਂ ਬੂਰਾ ਜੀ ਦਾ ਨਾਮ ਭਾਈ ਬੁੱਢਾ ਜੀ ਪੈ ਗਿਆ। ਬਾਅਦ ਵਿੱਚ ਜਦ ਉਹ ਵੱਡੇ ਹੋਏ ਤੇ ਉਹਨਾਂ ਨੂੰ ਸਾਰੇ ਬਾਬਾ ਬੁੱਢਾ ਜੀ ਦੇ ਨਾਮ ਤੋਂ ਜਾਣਨ ਲੱਗੇ। ਬਾਬਾ ਬੁੱਢਾ ਜੀ ਗੁਰੂ ਨਾਨਕ ਦੇਵ ਜੀ ਦੇ ਸਮਰਪਿਤ ਸ਼ਿਸ਼ ਬਣੇ। ਬਟਾਲਾ ਦੇ ਪਾਸ ਅਚਲ ਵਿੱਚ ਸਤਰਾਂ ਵਰਸ਼ ਦੀ ਆਯੂ 'ਚ ਉਹਨਾਂ ਦਾ ਵਿਵਾਹ ਹੋਇਆ, ਲੇਕਿਨ ਉਹ ਆਪਣੇ ਮਾਰਗ ਤੋਂ ਕਦੀ ਵਿਚਲਿਤ ਨਹੀਂ ਹੋਏ। ਉਹਨਾਂ ਨੇ ਕੱਥੂ ਨੰਗਲ ਦੀ ਅਪੇਖਾ ਕਰਤਾਰਪੁਰ 'ਚ ਅਧਿਕ ਸਮਾਂ ਬਿਤਾਇਆ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਪਣਾ ਨਿਵਾਸ ਬਣਾਇਆ ਸੀ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਮਨ 'ਚ ਆਪਣਾ ਐਸਾ ਸਥਾਨ ਬਣਾਇਆ ਕਿ ਜਦ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਦੇਵ ਜੀ ਬਣਾਇਆ ਗਿਆ ਤੇ ਗੁਰੂ ਦਾ ਤਿਲਕ ਭਾਈ ਬੁੱਢਾ ਜੀ ਨੇ ਹੀ ਕੀਤਾ ਸੀ। ਜਦ ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਲਿਪੀ ਦੀ ਸ਼ੁਰੂਆਤ ਕੀਤੀ ਤੇ ਭਾਈ ਬੁੱਢਾ ਜੀ ਨੇ ਪਹਿਲੇ ਉਹਨੂੰ ਆਪ ਸਿੱਖਿਆ ਔਰ ਫਿਰ ਬੱਚਿਆਂ ਨੂੰ ਸਿਖਾਉਣਾ ਸ਼ੁਰੂ ਕੀਤਾ। ਜਦ ਅੰਮ੍ਰਿਤਸਰ 'ਚ ਸਰੋਵਰ ਦਾ ਨਿਰਮਾਣ ਹੋ ਰਿਹਾ ਸੀ, ਬਾਬਾ ਬੁੱਢਾ ਜੀ ਇੱਕ ਬੈਨ ਦੇ ਪੇੜ ਦੇ ਨੀਚੇ ਬੈਠ ਕੇ ਅੰਮ੍ਰਿਤਸਰ ਸਰੋਵਰ ਦੀ ਖੁਦਾਈ ਦੀ ਨਿਗਰਾਨੀ ਕਰਦੇ ਸੀ। ਅੱਜ ਵੀ ਹਰਿਮੰਦਰ ਸਾਹਿਬ ਦੇ ਪਰਿਸਰ 'ਚ ਉਹ ਪੇੜ ਮੌਜੂਦ ਹੈ। ਸੋਲਾਂ ਅਗਸਤ ਸੋਲਾਂ ਸੌ ਚਾਰ 'ਚ ਜਦ ਹਰਿਮੰਦਰ ਸਾਹਿਬ 'ਚ ਆਦਿ ਗ੍ਰੰਥ ਨੂੰ ਸਥਾਪਿਤ ਕੀਤਾ ਗਿਆ ਤੇ ਭਾਈ ਬੁੱਢਾ ਜੀ ਨੂੰ ਗੁਰੂ ਅਰਜਨ ਦੇਵ ਜੀ ਦੁਆਰਾ ਹੈੱਡ ਗ੍ਰੰਥੀ ਬਣਾਇਆ ਗਿਆ। ਤੀਹ ਮਈ ਸੋਲਾਂ ਸੌ ਛੇ ਨੂੰ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦੇ ਬਾਅਦ ਗੁਰੂ ਹਰਗੋਬਿੰਦ ਸਿੰਘ ਜੀ ਨੇ ਹਰਿਮੰਦਰ ਸਾਹਿਬ ਦੇ ਸਾਹਮਣੇ ਅਕਾਲ ਤਖਤ ਦੀ ਸਥਾਪਨਾ ਕੀਤੀ। ਜਦ ਮੀਰੀ ਪੀਰੀ ਵਾਸਤੇ ਹਰਗੋਬਿੰਦ ਸਾਹਿਬ ਜੀ ਨੇ ਦੋ ਤਲਵਾਰਾਂ ਧਾਰਨ ਕੀਤੀਆਂ ਤੇ ਉਹਨਾਂ ਦਾ ਗੁਰਤਾ ਤਿਲਕ ਵੀ ਬਾਬਾ ਬੁੱਢਾ ਜੀ ਨੇ ਹੀ ਕੀਤਾ ਸੀ। ਬਾਬਾ ਬੁੱਢਾ ਜੀ ਨੇ ਆਪਣੇ ਅੰਤਿਮ ਦਿਨ ਝੰਡਾ ਰਾਮਦਾਸ 'ਚ ਧਿਆਨ ਵਿੱਚ ਬਤੀਤ ਕੀਤੇ। ਜਦ ਅੱਠ ਸਤੰਬਰ ਸੋਲਾਂ ਸੌ ਇਕੱਤੀ ਨੂੰ ਉਹਨਾਂ ਦਾ ਅੰਤਿਮ ਸਮਾਂ ਆਇਆ ਤੇ ਗੁਰੂ ਹਰਗੋਬਿੰਦ ਸਾਹਿਬ ਉਹਨਾਂ ਦੇ ਬਿਸਤਰ ਦੇ ਨੇੜੇ ਮੌਜੂਦ ਸੀ। ਰਾਮਦਾਸ ਵਿੱਚ ਬਾਬਾ ਬੁੱਢਾ ਜੀ ਦੀ ਯਾਦ 'ਚ ਦੋ ਗੁਰਦੁਆਰੇ ਬਣਵਾਏ ਗਏ ਨੇ। ਗੁਰਦੁਆਰਾ ਤਪ ਸਥਾਨ ਬਾਬਾ ਬੁੱਢਾ ਜੀ, ਜਿੱਥੇ ਉਹ ਰਹਿੰਦੇ ਸੀ, ਔਰ ਗੁਰਦੁਆਰਾ ਸਮਾਧਾਨ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਬਾਬਾ ਬੁੱਢਾ ਜੀ ਇੱਕ ਸੌ ਪੰਜੀ ਵਰਸਾਂ ਤੱਕ ਜੀਵਿਤ ਰਹੇ। ਉਹਨਾਂ ਨੇ ਪੰਜ ਗੁਰੂ ਸਾਹਿਬਾਨਾਂ ਨੂੰ ਗੁਰਤਾ ਤਿਲਕ ਆਪਣੀ ਹੱਥੀਂ ਲਗਾਇਆ। ਉਹੀ ਇੱਕਮਾਤਰ ਐਸੇ ਵਿਅਕਤੀ ਸੀ ਜਿਨ੍ਹਾਂ ਨੇ ਛੇ ਗੁਰੂਆਂ ਦਾ ਕਾਰਜਕਾਲ ਆਪਣੀ ਅੱਖੀਂ ਵੇਖਿਆ। dhan dhan baba budha ji। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।